ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਅਤੇ 12ਵੀਂ ਦੇ ਨਾਲ ਜੋ ਵੀ ਵਿਦਿਆਰਥੀ ਬੋਰਡ ਪ੍ਰੀਖਿਆ ਦੇ ਰਹੇ ਹਨ, ਉਹਨਾਂ ਬਾਰੇ ਕੁਝ ਜ਼ਰੂਰੀ ਗੱਲਾਂ ਲੈ ਕੇ ਆਏ ਹਾਂ। ਜੇਕਰ ਤੁਹਾਡੇ ਘਰ ਵਿੱਚ ਵੀ ਕੋਈ 12ਵੀਂ ਜਾਂ 8ਵੀਂ ਜਮਾਤ ਦਾ ਵਿਦਿਆਰਥੀ ਬੋਰਡ ਦੀ ਪ੍ਰੀਖਿਆ ਦੇ ਰਿਹਾ ਵਾ, ਤਾਂ ਇਹ ਤੁਹਾਡੇ ਲਈ ਵੀਡੀਓ ਬਹੁਤ ਜ਼ਰੂਰੀ ਹੈ। ਹਾਂਜੀ, ਐਗਜ਼ਾਮ ਤੋਂ ਪਹਿਲਾਂ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਵਾ। ਹਾਂਜੀ, ਪਹਿਲਾਂ ਤੁਸੀਂ ਜਿਹੜਾ ਆਪਣਾ ਐਡਮਿਟ ਕਾਰਡ ਉਹ ਚੈੱਕ ਕਰੋ, ਆਪਣਾ ਨੇਮ, ਮਤਲਬ ਕਿ ਤੁਹਾਡਾ ਨੇਮ ਕਰੈਕਟ, ਸਪੈਲਿੰਗ ਮਿਸਟੇਕ ਤੇ ਨਹੀਂ ਹੈਗੀ। ਫਿਰ ਰੋਲ ਨੰਬਰ ਆਪਣਾ ਚੈੱਕ ਕਰੋ, ਠੀਕ ਹੈ। ਕਰੈਕਟ ਐਗਜ਼ਾਮ ਸੈਂਟਰ, ਜਿਹੜਾ ਸੈਂਟਰ ਹੈ ਉਹਦੇ ਬਾਰੇ ਸਹੀ ਆ ਨਹੀਂ ਸਹੀ, ਐਗਜ਼ਾਮ ਸਪੈਲਿੰਗ ਵਗੈਰਾ। ਜੇਕਰ ਕੋਈ ਵੀ ਤੁਹਾਨੂੰ ਗਲਤੀ ਲੱਗਦੀ, ਤੁਸੀਂ ਉਸੇ ਵੇਲੇ ਆਪਣੇ ਸਕੂਲ ਵਾਲੇ ਨੂੰ ਇਨਫੋਰਮ ਕਰੋ, ਆਪਣੇ ਟੀਚਰ ਨੂੰ ਇਨਫੋਰਮ ਕਰੋ। ਡਨ। ਫਿਰ ਆਪਣਾ ਤੁਸੀਂ ਟਾਈਮ ਟੇਬਲ ਹੈ ਨਾ ਜਿਹੜਾ, ਉਹਨੂੰ ਚੈੱਕ ਕਰੋ। ਜਿੱਦਣ ਵੀ ਤੁਹਾਡਾ ਪੇਪਰ ਵਾ, ਉਹ ਤੁਹਾਨੂੰ ਐਗਜ਼ਾਮ ਡੇਟ ਪਤਾ ਹੋਣੀ ਚਾਹੀਦੀ ਆ ਐਂਡ ਤੁਹਾਨੂੰ ਸਬਜੈਕਟ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਬਜੈਕਟ ਤੁਸੀਂ ਐਗਜ਼ਾਮ ਦੇ ਰਹੇ ਹੋ ਉਸ ਦਿਨ। ਡਨ। ਸੋ ਨੈਕਸਟ ਅਸੀਂ ਗੱਲ ਕਰਾਂਗੇ ਤੁਹਾਡੀ, ਹਾਂਜੀ, ਮਤਲਬ ਕਿ ਪ੍ਰੀਖਿਆ ਕੇਂਦਰ ਤੁਸੀਂ ਜਦੋਂ ਵੀ ਜਾਣਾ ਵਾ ਨਾ, ਅੱਧਾ ਘੰਟਾ ਪਹਿਲਾਂ, ਮਤਲਬ ਕਿ 30 ਮਿੰਟਸ ਪਹਿਲਾਂ ਉੱਥੇ ਤੁਸੀਂ ਚੱਲ ਜਾਣਾ ਆਪਣੇ ਸੈਂਟਰ ਦੇ ਵਿੱਚ, ਠੀਕ ਹੈ, ਐਗਜ਼ਾਮ ਸੈਂਟਰ। ਅਤੇ ਜੇਕਰ ਕੋਈ ਵੀ ਮਤਲਬ ਕਿ ਤੁਹਾਨੂੰ ਐਰਰ ਹੁੰਦਾ, ਤੁਸੀਂ ਆਪਣੇ ਸਕੂਲ ਦੇ ਨਾਲ ਸੰਪਰਕ ਕਰੋ, ਆਪਣੇ ਟੀਚਰ ਦੇ ਨਾਲ, ਕੋਈ ਪ੍ਰੋਬਲਮ ਆਉਂਦੀ ਤੁਹਾਨੂੰ। ਅਤੇ ਤੁਸੀਂ ਆਪਣੇ ਨਾਲ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਜਾ ਕੇ ਜਾਣੀਆਂ? ਐਡਮਿਟ ਕਾਰਡ ਆਪਣਾ ਲੈ ਕੇ ਜਾਣਾ ਵਾ, 2 ਤੋਂ 3 ਪੈਨਸਲ ਲੈ ਜਾ ਸਕਦੇ ਜੋ, ਪੈਨਸਲ ਐਂਡ ਇਰੇਜ਼ਰ। ਡਨ। ਆਪਣੇ ਨਾਲ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਨਹੀਂ ਲੈ ਕੇ ਜਾਣੀਆਂ? ਜਿਸ ਤਰ੍ਹਾਂ ਮੋਬਾਈਲ ਫੋਨ ਹੋ ਗਏ, ਸਮਾਰਟ ਵਾਚ ਹੋ ਗਈ, ਐਨੀ ਇਲੈਕਟ੍ਰੋਨਿਕ ਡਿਵਾਈਸ। ਤੁਸੀਂ ਐਗਜ਼ਾਮ ਸੈਂਟਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਜਾ ਸਕਦੇ, ਕਿਉਂਕਿ ਐਗਜ਼ਾਮ ਸੈਂਟਰ ਇਹ ਚੀਜ਼ਾਂ ਨੂੰ ਅਵੋਇਡ ਨਹੀਂ ਕਰਦੇ। ਅਤੇ ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਮਤਲਬ ਕਿ ਯੂਜ਼ ਕਰਦੇ ਹੋ, ਤੁਹਾਡਾ ਚੀਟਿੰਗ ਕੇਸ ਹੋ ਸਕਦਾ ਹੈ, ਠੀਕ ਹੈ। ਇਸ ਕਰਕੇ ਇਹਨੂੰ ਤੁਸੀਂ ਅਵੋਇਡ ਨਹੀਂ ਕਰਨਾ ਚੀਜ਼ਾਂ ਨੂੰ। ਹਾਂਜੀ, ਤੁਸੀਂ ਆਪਣੀ ਜਿਹੜੀ OMR sheet ਆ, ਕਰੈਕਟਲੀ ਕਿਸ ਤਰ੍ਹਾਂ ਫਿਲ ਕਰਨੀ ਆ? ਪਹਿਲਾਂ ਤੁਸੀਂ ਆਪਣਾ ਰੋਲ ਨੰਬਰ ਜਿਹੜਾ ਫਿਲ ਹੈ ਨਾ, ਉਹ ਨੀਟ ਐਂਡ ਕਲੀਨ ਕਰਨਾ ਵਾ, ਠੀਕ ਹੈ। ਨੈਕਸਟ ਆ, ਤੁਸੀਂ OMR sheet ਜਿਹੜੇ ਸਰਕਲਸ ਉਹ ਕਿਸ ਤਰ੍ਹਾਂ ਫਿਲ ਕਰਨੇ, ਮਤਲਬ ਕਿ ਸਰਕਲ ਤੁਸੀਂ ਇਸ ਵੇ ਨਾਲ ਪੂਰੇ ਸਰਕਲ ਫਿਲ ਕਰਨੇ, ਪ੍ਰੋਪਰਲੀ ਫਿਲ, ਨੋਟ ਕੇ ਇਸ ਤਰ੍ਹਾਂ। ਫਿਰ ਜਿਹੜੀ ਤੁਹਾਡੀ ਜਿਹੜੀ ਆ ਐਗਜ਼ਾਮ ਕਿ OMR sheet check ਨਹੀਂ ਹੋਵੇਗੀ। ਡਨ। ਤੇ OMR sheet ਦੇ ਵਿੱਚ ਤੁਸੀਂ ਕੋਈ ਵੀ ਵਾਈਟਨਰ ਹੋ ਗਿਆ ਜਾਂ ਕਟਿੰਗ ਹੋ ਗਈ, ਨਹੀਂ ਕਰਨੀ। ਡਨ। ਜੇਕਰ ਕੋਈ ਵੀ ਮਿਸਟੇਕ ਹੁੰਦੀ ਆ, ਆਪਣੇ ਜਿਹੜਾ ਟੀਚਰ ਹੋਵੇਗਾ ਤੁਹਾਡੀ ਕਲਾਸ ਵਿੱਚ, ਉਹਨੂੰ ਦੱਸਿਓ।
ਤਾਂ ਉਹ ਤੁਹਾਡੀ ਹੈਲਪ ਕਰਨਗੇ ਤੁਹਾਡੀ ਪ੍ਰੋਬਲਮ ਸੋਲਵ ਕਰਨ ਵਿੱਚ। Grace Marks, ਤੁਸੀਂ Grace Marks ਮਤਲਬ ਕਿ ਕਿਸ ਤਰ੍ਹਾਂ ਮਿਲਦੇ ਨੇ? ਹਾਂਜੀ, ਇਹ ਜਿਹੜੇ Grace Marks ਆ ਬੋਰਡ ਐਗਜ਼ਾਮ ਵੱਲੋਂ ਦਿੱਤੇ ਜਾਂਦੇ ਆ, ਇੱਕ ਜਾਂ ਦੋ ਮਾਰਕਸ ਦਿੱਤੇ ਜਾਂਦਾ ਵਾ। ਜੇਕਰ ਕੋਈ ਮਤਲਬ ਕਿ ਵਿਦਿਆਰਥੀ ਫੇਲ ਹੋਣ ਡਿਆ ਵਾ ਐਗਜ਼ਾਮ ਵਿੱਚੋਂ, ਉਹਨੂੰ ਜਿਹੜਾ ਵਾ ਇਹ ਇੱਕ ਜਾਂ ਦੋ ਮਾਰਕਸ Grace Marks ਦੇ ਕੇ ਉਹਨੂੰ ਪਾਸ ਕਰ ਦਿੱਤਾ ਜਾਂਦਾ ਵਾ। ਇਹ ਸਾਰੇ ਵਿਦਿਆਰਥੀਆਂ ਲਈ ਨਹੀਂ ਹੁੰਦਾ। ਇਹ ਮਤਲਬ ਕਿ ਬੋਰਡਸ ਦੇ ਰੂਲਸ ਹੋ ਗਏ, ਡਿਸੀਜ਼ਨਸ ਹੋ ਗਏ, ਉਹਨਾਂ 'ਤੇ ਡਿਪੈਂਡ ਕਰਦਾ ਕਿ ਕਿਹਨੂੰ ਦਿੰਦੇ, ਕਿਸ ਵਿਦਿਆਰਥੀ ਨੂੰ, ਕਿਸ ਵਿਦਿਆਰਥੀ ਨੂੰ ਨਹੀਂ। ਡਨ। ਤੁਸੀਂ ਪਾਸਿੰਗ ਮਾਰਕਸ, ਮਤਲਬ ਕਿ ਪਾਸਿੰਗ ਮਾਰਕਸ ਕਿੰਨੇ ਹੋਣੇ ਚਾਹੀਦੇ ਤੁਹਾਡੇ? 33%, ਠੀਕ ਹੈ। ਤੁਹਾਡੇ ਹਰ ਇੱਕ ਸਬਜੈਕਟ ਦੇ ਵਿੱਚੋਂ 33% ਮਾਰਕਸ ਜਿਹੜੇ ਤੁਹਾਡੇ ਹੋਣੇ ਚਾਹੀਦੇ ਆ, ਫਿਰ ਤੁਸੀਂ ਉਸ ਸਬਜੈਕਟ ਵਿੱਚੋਂ ਪਾਸ ਮੰਨੇ ਜਾਵੋਗੇ, ਠੀਕ ਹੈ। ਅਤੇ 12ਵੀਂ ਦੇ ਵਿੱਚ ਤੁਹਾਡੀ ਥਿਊਰੀ ਅਤੇ ਪ੍ਰੈਕਟੀਕਲ ਐਗਜ਼ਾਮ ਹੁੰਦੇ, ਦੋਵਾਂ ਵਿੱਚ ਹੀ 33% ਜਿਹੜਾ ਪਾਸ ਹੋਣਾ ਜ਼ਰੂਰੀ ਆ। ਅਤੇ ਮਤਲਬ ਕਿ ਜੇਕਰ ਤੁਸੀਂ ਸਪਲੀਮੈਂਟਰੀ ਆ ਜਾਂਦੀ ਆ, ਤੁਸੀਂ ਰੀ ਐਗਜ਼ਾਮ ਦੇ ਕੇ ਆਪਣਾ ਜਿਹੜਾ ਫੇਲ ਸਬਜੈਕਟ ਉਹਨੂੰ ਪਾਸ ਕਰ ਸਕਦੇ ਜੋ। ਇਹ ਸੀ ਐਗਜ਼ਾਮ ਦੇ ਨਾਲ ਰਿਲੇਟਡ ਕੁਝ ਗੱਲਾਂ। ਦੋਸਤੋ, ਤੁਹਾਡੇ ਐਗਜ਼ਾਮ ਦੇ ਲਈ best of luck. Thank you.